ਤੁਹਾਨੂੰ ਦੱਸਦਾ ਮੈਂ, ਜਦੋਂ ਮੇਰਾ ਦਾਦਾ ਵਿਚਾਰਾ ਪੂਰਾ ਹੋਇਆ ਬਾਈ, ਮੈਂ ਤੁਹਾਨੂੰ ਦੱਸਦਾ, ਮੈਂ ਬਾਈ ਸਕੂਲ ਜਾਂਦਾ ਮਤਲਬ ਰੋ ਕੇ ਜਾਂਦਾ ਹੁੰਦਾ ਸੀ ਰੋਜ਼। ਇੰਨਾ ਮੈਂ ਕਦੇ ਵੀ ਨਹੀਂ ਰੋਇਆ ਜਿੰਨਾ ਮੈਂ ਸਕੂਲ ਜਾਂਦਾ ਰੋਇਆ। ਮੈਂ ਬਾਈ ਸਵੇਰੇ ਪਿਆ, ਮਤਲਬ ਜਦੋਂ ਜਵਾਕ ਹੁੰਦੇ ਆਪਾਂ ਵੀ ਪੰਜ ਵਜੇ, ਜਦੋਂ ਮਾਤਾ ਆਪਾਂ ਨੂੰ ਪੰਜ ਵਜੇ ਉਠਾ ਕੇ ਤਿਆਰ ਕਰਨ ਲੱਗ ਗਈ ਵੀ ਉਹ ਪੱਕੀ ਅਲਾਰਮ ਹੀ ਲਾ ਦਿੰਦਾ ਦਿਮਾਗ ਵੀ ਪੰਜ ਵਜੇ ਆਪੇ ਅੱਖ ਖੁੱਲ੍ਹ ਜਾਂਦੀ ਹੈ। ਮੇਰੀ ਬਾਈ ਪੰਜ ਕੁ ਵਜੇ ਅੱਖ ਖੁੱਲ੍ਹੀ, ਮੈਂ ਕਿਹਾ ਵੀ ਚੱਲ ਵੀ ਗੁਲਾਬ ਸਿਆਂ ਚੱਕ ਦੇ ਕੰਮ, ਸਟਾਰਟ ਕਰਦੇ ਰੋਣ ਵਾਲਾ। ਮੈਂ ਲੱਗ ਗਿਆ ਰੋਣ, ਮੇਰਾ ਸਿਰ ਦੁਖਦਾ ਏ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਬਾਈ ਮੇਰੀ ਮਾਤਾ ਆਈ, ਮੇਰੀ ਮਾਤਾ ਆ ਕੇ ਕਹਿੰਦੀ ਕਹਿੰਦੀ ਵੀ ਪੁੱਤ ਉੱਠ ਵੀ ਤਿਆਰ ਹੋ ਜਾ।
ਹੂੰ।
ਅਤੇ ਮੈਂ ਕਿਹਾ ਮੈਂ ਨਹੀਂ ਜਾਣਾ। ਇੰਨੇ ਨੂੰ ਬਾਈ ਮੇਰੀ ਮਾਤਾ ਚੱਲ ਗਈ। ਮੈਂ ਫੇਰ ਰੋਈ ਜਾਣਾ। ਮੈਂ ਇੱਕ ਬੰਦਾ ਆਇਆ ਬਾਈ, ਮੈਂ ਉੱਤੋਂ ਐ ਖੇਸ ਨਾਲ ਢਕਿਆ ਹੋਇਆ ਸੀ, ਮਤਲਬ ਚਾਦਰ ਲੈਤੀ ਵੀ, ਮੈਂ ਚਾਦਰ ਲੈ ਕੇ ਰੋ ਰਿਹਾ। ਇੱਕ ਬੰਦਾ ਆਇਆ, ਉਹ ਆ ਕੇ ਜੈਲਾ ਦਾ ਆਇਆ, ਉਹ ਵੀ ਆ ਕੇ ਲੱਗ ਗਿਆ। ਮੈਂ ਕਿਹਾ ਮੈਂ ਤਾਂ ਸਕੂਲ ਪਿੱਛੇ ਰੋਂਦਾ, ਮੈਂ ਕਿਹਾ ਵੱਡਾ ਸਾਰਾ ਬੰਦਾ ਕਿਉਂ ਰੋਣ ਲੱਗ ਗਿਆ, ਮੈਂ ਕਿਹਾ ਇਹਨੂੰ ਕਿਹੜੀ ਛੁੱਟੀ ਚਾਹੀਦੀ ਆ। ਮੈਂ ਬਾਈ ਮਾੜੀ ਜਿਹੀ ਐਂ ਚਾਦਰ ਜਿਹੀ ਲਾਹ ਕੇ ਦੇਖੀ, ਮੈਂ ਕਿਹਾ ਯਾਰ ਤਾਇਆ ਕਾਹਤੋਂ ਰੋਈ ਜਾਂਦਾ? ਮੈਂ ਕਿਹਾ ਰੋਂਦਾ ਰੋਈ ਜਾਣ ਦੇ, ਆਪਾਂ ਆਪਦਾ ਕੰਮ ਚਾਲੂ ਰੱਖ, ਭੈਣ ਛੁੱਟੀ ਕੈਂਸਲ ਹੋ ਜੂਗੀ ਆਪਣੀ। ਮੈਂ ਬਾਈ ਫੇਰ ਚੱਕਦਾ ਰੋਣਾ। ਮੇਰੀ ਮਾਤਾ ਆਈ, ਮਾਤਾ ਕਹਿੰਦੀ ਵੀ ਰੋਣੋਂ ਹਟ ਜਾ, ਦਾਦਾ ਪੂਰਾ ਹੋ ਗਿਆ ਤੇ ਛੁੱਟੀ ਐਪਲੀਕੇਸ਼ਨ ਲਿਖ ਦੇ। ਆਪਾਂ ਲਿਖਤੀ ਉਹਦੀ ਜੀ ਐਪਲੀਕੇਸ਼ਨ ਲਿਖੀ। ਚਲੋ ਜੀ, ਮਤਲਬ ਉਹ ਸਾਰਾ ਪ੍ਰੋਗਰਾਮ ਸਟਾਰਟ ਹੋ ਗਿਆ ਵੀ ਦਾਦਾ ਜੀ ਦੀ ਨਮਾਈ ਚੱਲ ਪਈ, ਮਤਲਬ ਉਹ ਸਮੱਗਰੀ ਲਿਆਉਣ ਲੱਗ ਗਿਆ ਨਾ ਜੀ ਜਿਹੜੀ। ਅਤੇ ਇੱਧਰੋਂ ਤਾਂ ਬਾਈ ਦਾਦੇ ਦਾ ਸਾਰੇ ਬੰਦੇ ਮੂੰਹ ਦੇਖੀ ਜਾਣ, ਅਤੇ ਉਹ ਆਪਣੀ ਕੋਈ ਭੂਆ ਭਾ ਸੀਗੀ, ਮਤਲਬ ਮੇਰੀ ਕੋਈ ਪਤਾ ਨਹੀਂ ਡੈਡੀ ਦਾਦੇ ਦੀ ਭੈਣ ਸੀਗੀ, ਮਤਲਬ ਡੈਡੀ ਹੁਣਾਂ ਦੀ ਭੂਆ ਸੀ, ਉਹ ਰੋਂਦੀ ਰੋਂਦੀ ਕਹਿੰਦੀ ਭਾਈ ਪੋਤਿਆਂ ਨੂੰ ਮੂੰਹ ਦਿਖਾ ਦਿਓ। ਮਤਲਬ ਸਾਰੇ ਪੋਤਿਆਂ ਨੂੰ ਮੂੰਹ ਦੇਖ ਲਿਆ, ਮੈਂ ਇਕੱਲਾ ਤੁਹਾਡਾ ਯਾਰ ਕਿਤੇ ਖੇਡੀ ਜਾਂਦਾ ਸੀ ਪਿੰਡ 'ਚ। ਉਹ ਕਹਿੰਦੇ ਵੀ ਗੁਲਾਬ ਕਿੱਥੇ ਆ, ਵੀ ਉਹਨੂੰ ਮੂੰਹ ਦਿਖਾ ਦਈਏ। ਉਹ ਕਹਿੰਦੇ ਮੈਂ ਲੱਭਿਆ ਨਹੀਂ ਬਾਈ ਪੌਣਾ ਘੰਟਾ। ਉਹ ਕਹਿੰਦੇ ਯਾਰ ਦਾਦਾ ਲੇਟ ਹੋਈ ਜਾਂਦਾ, ਚਲੋ ਚੱਲੀਏ। ਫਿਰ ਮੈਂ ਮੇਰੀ ਦਾਦੀ ਵੇਲੇ ਵੀ ਬਾਈ ਇੱਦਾਂ ਹੀ ਹੋਇਆ, ਦਾਦੀ ਦਾ ਜਾਂਦੀ ਏਰੀ ਦਾ ਮੂੰਹ ਨਹੀਂ ਦੇਖਿਆ ਗਿਆ ਮੈਂ ਤਾਂ।
ਓਏ ਹੋਏ।
ਦਾਦੀ ਮਤਲਬ ਹੁਣ ਜਦੋਂ ਥੋੜ੍ਹੇ ਮੈਚਿਓਰ ਹੋਏ, ਹੁਣ ਪਤਾ ਲੱਗਦਾ ਵੀ ਯਾਰ ਉਦੋਂ ਜਵਾਕ ਸੀ, ਉਦੋਂ ਖੇਡ ਹੀ ਸਭ ਤੋਂ ਮੇਨ ਚੀਜ਼ ਸੀ ਆਪਣੇ ਲਈ ਵੀ ਖੇਡਣਾ।
ਹੂੰ।
ਦਾਦਾ ਪੂਰਾ ਹੋਇਆ ਵਿਚਾਰਾ, ਦਾਦੇ ਦਾ ਮੂੰਹ ਵੀ ਨਹੀਂ ਦੇਖਿਆ ਜਾਂਦੇ ਦਾ ਅਤੇ ਦਾਦੀ ਦਾ ਮੂੰਹ ਵੀ ਨਹੀਂ ਦੇਖਿਆ ਜਾਂਦੀ ਦਾ। ਖੇਡ 'ਚ ਵੀ ਆਪਾਂ ਆਪਦੇ ਨਜ਼ਾਰੇ ਲਓ ਜਿਹੜਾ ਜਾਂਦਾ ਜਾਣ।
ਹੂੰ।